ਵਾਹਿਗੁਰੂ ਜੀ।
ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਆਓ ਕਵਿਸ਼ਰੀ ਜਥੇ ਦੇ ਇੱਕ ਵਾਰ ਕਹਿਣ ਤੇ ਲਵਾਓ ਹਾਜ਼ਰੀ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੜਾਅ ਵਾਲੀਆਂ ਸੰਗਤਾਂ ਨੂੰ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਆਓ ਜੀ, ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਚੱਲਦਾ ਹੋਇਆ ਭਾਈ ਜੈਤਾ ਬਾਬਾ ਜੀਵਨ ਸਿੰਘ ਜੀ ਦੀ ਫੁਲਵਾੜੀ ਦੇ ਅੱਗੇ ਪਹੁੰਚਿਆ। ਇੱਥੇ ਆਪਾਂ ਗੱਲ ਕਰੀਏ ਬਾਬਾ ਜੀਵਨ ਸਿੰਘ ਜੀਆਂ ਦੇ ਜੀਵਨ ਵਿੱਚੋਂ, ਜਦੋਂ ਕਿ ਸਤਿਗੁਰ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਸ਼ਹੀਦ ਕਰ ਦਿੱਤਾ ਗਿਆ, ਤਾਂ ਉਸ ਸਮੇਂ ਸਤਿਗੁਰਾਂ ਦਾ ਸਿਦਕੀ ਸਿੱਖ ਭਾਈ ਜੈਤਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸੀਸ ਚੁੱਕ ਕੇ ਜਿਵੇਂ ਵੀ ਦਿੱਲੀ ਤੋਂ ਅਨੰਦਪੁਰ ਸਾਹਿਬ ਦੀ ਧਰਤੀ ਵੱਲ ਨੂੰ ਆ ਰਿਹਾ, ਆਓ ਉਸ ਸਮੇਂ ਦੇ ਸੀਨ ਨੂੰ ਖੀਵਾ ਖੁਰਦ ਵਾਲੇ ਕਵਿਸ਼ਰੀ ਜਥੇ ਪਾਸੋਂ ਪਿਆਰ ਇਕਾਗਰਤਾ ਦੇ ਨਾਲ ਸੁਣਨਾ ਕਰੋ ਜੀ।
ਦਿੱਤੇ ਵਚਨ ਕਮਾਵਣੇ ਸੂਰਮਿਆਂ ਦਾ ਖੇਲ, ਡਾਢੀ ਰਹਿਮਤ ਬਖਸ਼ਦਾ ਐਸੇ ਗੁਰ ਕਾ ਮੇਲ।
ਬਾਜਾਂ ਵਾਲੇ ਪਿਤਾ ਦਾ ਧਿਆਨ ਧਰ ਕੇ, ਸਿੱਖੀ ਦੀ ਜਮਾਤ ਵਿੱਚ ਪੂਰਾ ਪੜ੍ਹ ਕੇ। ਬਾਜਾਂ ਵਾਲੇ ਪਿਤਾ ਦਾ ਧਿਆਨ ਧਰ ਕੇ, ਸਿੱਖੀ ਦੀ ਜਮਾਤ ਵਿੱਚ ਪੂਰਾ ਪੜ੍ਹ ਕੇ।
ਅਣਖੀਲਾ ਜੋਧਾ ਵੈਰੀ ਨੂੰ ਵੰਗਾਰਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਬਾਜਾਂ ਵਾਲੇ ਪਿਤਾ ਦਾ ਧਿਆਨ ਧਰ ਕੇ, ਸਿੱਖੀ ਦੀ ਜਮਾਤ ਵਿੱਚ ਪੂਰਾ ਪੜ੍ਹ ਕੇ। ਬਾਜਾਂ ਵਾਲੇ ਪਿਤਾ ਦਾ ਧਿਆਨ ਧਰ ਕੇ, ਸਿੱਖੀ ਦੀ ਜਮਾਤ ਵਿੱਚ ਪੂਰਾ ਪੜ੍ਹ ਕੇ।
ਅਣਖੀਲਾ ਜੋਧਾ ਵੈਰੀ ਨੂੰ ਵੰਗਾਰਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਬੜੀ ਘਾਲਣਾ ਸੀ ਕਾਲੀ ਹੁਕਮ ਬਜਾਉਣ ਲਈ, ਦਸਵਾਂ ਪਿਤਾ ਦਾ ਸਿੱਖੀ ਅਖਵਾਉਣ ਲਈ। ਘਾਲਣਾ ਸੀ ਕਾਲੀ ਹੁਕਮ ਬਜਾਉਣ ਲਈ, ਦਸਵਾਂ ਗੁਰਾਂ ਦਾ ਸਿੱਖੀ ਅਖਵਾਉਣ ਲਈ।
ਕੀਤੇ ਹੋਏ ਘੋਲ ਨਾ ਜਵਾਨੋਂ ਹਾਰਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਜ਼ਾਲਮਾਂ ਦੇ ਪੰਜੇ ਚੋਂ ਕਲੋਲ ਕਰਕੇ, ਗੁਰਮੁਖ ਤੱਕਿਆ ਲੰਮਾ ਹੋਕਾ ਭਰ ਕੇ। ਜ਼ਾਲਮਾਂ ਦੇ ਪੰਜੇ ਚੋਂ ਕਲੋਲ ਕਰਕੇ, ਗੁਰਮੁਖ ਤੱਕਿਆ ਲੰਮਾ ਹੋਕਾ ਭਰ ਕੇ।
ਵੈਰੀਆਂ ਦੀ ਸੱਟ ਦਿਲ ਨਾ ਸਹਾਰਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਕਰੀ ਸੀ ਸਹਾਇਤਾ ਖੁਦ ਭਗਵਾਨ ਨੇ, ਕਾਲੀ ਘਟ ਛਾਲ ਝੱਟ ਅਸਮਾਨ ਨੇ। ਕਰੀ ਸੀ ਸਹਾਇਤਾ ਖੁਦ ਭਗਵਾਨ ਨੇ, ਕਾਲੀ ਘਟ ਛਾਲ ਝੱਟ ਅਸਮਾਨ ਨੇ।
ਝੱਖੜ ਚੋਂ ਲੱਥ ਜਾਵੇ ਡਾਰੀ ਮਾਰਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਔਖੀਆਂ ਰਾਹਾਂ ਤੇ ਸੂਰਵੀਰ ਚੱਲਿਆ, ਕੀਰਤਨਪੁਰ ਦਾ ਸੀ ਰਾਹ ਮੱਲਿਆ। ਔਖੀਆਂ ਰਾਹਾਂ ਤੇ ਸੂਰਵੀਰ ਚੱਲਿਆ, ਕੀਰਤਨਪੁਰ ਦਾ ਸੀ ਰਾਹ ਮੱਲਿਆ।
ਮਿੱਠਾ ਭਾਣਾ ਲੱਗੇ ਸੱਚੇ ਕਰਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਪੰਜ ਦਸ ਗੁਰਾਂ ਦੇ ਲੱਗ ਗਿਆ ਚਰਨੀ, ਕਹਿੰਦਾ ਮੇਰੀ ਸੇਵਾ ਮਨਜ਼ੂਰ ਕਰਨੀ। ਦਸ ਗੁਰਾਂ ਦੇ ਲੱਗ ਗਿਆ ਚਰਨੀ, ਕਹਿੰਦਾ ਮੇਰੀ ਸੇਵਾ ਮਨਜ਼ੂਰ ਕਰਨੀ।
ਮਾਝੂ ਖੀਵਾ ਕੱਲਾ ਰਹਿ ਗਿਆ ਵਿਚਾਰਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ, ਸੀਸ ਲੈ ਕੇ ਜਾਵੇ ਜੈਤਾ ਜੀ ਦਤਾਰ ਦਾ।
ਸੋ ਬਹੁਤ ਸਾਰੀਆਂ ਸੰਗਤਾਂ ਦੇ ਵੱਲੋਂ ਇਤਿਹਾਸ ਦਾ ਮਾਣ ਕੀਤਾ ਗਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।